ਤੇ ਸ਼ੋਅ ਕਰੋ, ਤੁਹਾਡੇ ਤੇ ਅੱਜ ਤੋਂ ਦਸ ਸਾਲ ਪਹਿਲਾਂ ਪੁਰਾਣਾ ਜਿਹੜਾ ਆਨਲਾਈਨ ਪਰਚਾ ਹੋਇਆ ਬੋਲਦਾ ਹੋਊਗਾ। ਦੋ ਹਜ਼ਾਰ ਅਠਾਰਾਂ ਦਾ ਪਰਚਾ ਹੋਇਆ ਸੀ ਮੇਰੇ ਤੋਂ, ਅਜੇ ਤੱਕ ਬੋਲਦਾ ਹੈ, ਆਨਲਾਈਨ ਭਰ ਲਈਏ ਤੇ।
ਇਕੱਠਾ ਹੀ ਦੋਵਾਂ ਦਾ।
ਇਹ ਕੋਈ ਏਡੀ ਗੱਲ ਨਹੀਂ, ਪਤਾ ਲੱਗ ਜਾਂਦਾ ਸਾਰਿਆਂ ਨੂੰ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਤੁਸੀਂ ਕਈ ਕਹਿੰਦੇ ਵੀ ਨਹੀਂ, ਮੈਂ ਕਿਹਾ ਇਹਨਾਂ ਕੁਝ ਨਹੀਂ ਕਰਨਾ, ਇਹਨਾਂ ਬੜਾ ਕੁਝ ਕਰਨਾ ਜੇ ਤੁਹਾਡੇ ਨਾਲ। ਆ ਡੀਐਸਪੀ ਸਾਹਿਬ ਦਾ ਬਿਆਨ ਆਇਆ, ਉਹਨੂੰ ਮੁੰਡੇ ਨੇ ਫੋਨ ਕੀਤਾ, ਕਹਿੰਦਾ ਜੀ ਅਸੀਂ ਆਨਲਾਈਨ ਕਰਤੀ ਆਪਦੇ ਵੱਲੋਂ। ਤੇ ਹੁਣ ਤੁਸੀਂ ਵੇਖੋ ਕੀ ਆ, ਸਾਨੂੰ ਨੈਟ ਤੇ ਸ਼ੋਅ ਤਾਂ ਹੁੰਦੀ ਜਿੱਥੇ ਨੈਟ ਤੇ ਸ਼ੋਅ ਹੋਣੀ ਨਹੀਂ ਡਈ। ਦੱਸੋ ਅਸੀਂ ਕੀ ਕਰੀਏ? ਆ ਮੁੰਡਾ ਇੱਕ ਸਾਂਝ ਕੇਂਦਰ ਵਾਲਾ ਇੱਥੇ ਫਿਰਦਾ, ਉਹਨੂੰ ਪਤਾ ਆ, ਉਹਨੇ ਨੈਟ ਤੇ ਭਰੀ, ਉਹ ਆਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭੈਣ ਭਰਾ ਦੂਰੋਂ ਨੇੜੇ ਆਏ ਆ, ਇੱਕ ਤਾਂ ਬੇਨਤੀ ਆ ਵੀ ਅੱਗੇ ਆਣ ਕੇ ਸਾਰੇ ਨਾਲ ਬੈਠੋ ਜੀ। ਵੀਰ ਵਾਰ-ਵਾਰ ਬੇਨਤੀਆਂ ਕਰ ਰਿਹਾ, ਆਪਾਂ ਮੰਨਣ ਨੂੰ ਤਿਆਰ ਹੀ ਨਹੀਂ। ਬੈਠੋ। ਉੱਥੋਂ ਪਤਾ ਇਹ ਲੱਗਿਆ, ਉਹ ਉਹਦੇ ਵੀ ਦਿਹਾੜੀ ਵੀ ਲੱਗ ਸਕਦੀ ਹੈ ਜੀ, ਆਨਲਾਈਨ ਨਹੀਂ ਹੋ ਸਕਦੀ। ਠੀਕ ਹੈ ਜੀ, ਨਾਲ ਦੀ ਨਾਲ ਸਾਰਾ ਪਤਾ ਲੱਗ ਰਿਹਾ। ਇਸ ਕਰਕੇ ਵਾਰ-ਵਾਰ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਵੀ ਬਹੁਤ ਸਾਰੇ, ਭਾਵੇਂ ਦੋ ਘੰਟੇ ਲੱਗਣ, ਚਾਰ ਲੱਗਣ, ਦਿਹਾੜੀ ਲੱਗੇ, ਕੋਈ ਗੱਲ ਨਹੀਂ।
ਲਓ ਜੀ, ਪੁਲਿਸ ਪ੍ਰਸ਼ਾਸਨ ਦਾ ਕਿੱਡਾ ਵੱਡਾ ਧੱਕਾ ਹੋ ਰਿਹਾ।
ਜਾਣਾ ਇੱਕ ਦਿਨ ਸਾਰਿਆਂ ਨੇ ਹੀ ਆ। ਉਸ ਦਿਨ ਆਪਣੇ ਕੰਮ ਕੁੰਮ ਸਾਰੇ, ਹੁਣ ਆਪਾਂ ਨੂੰ ਹੈਗਾ ਵੀ ਆਪਾਂ ਜਾ ਕੇ ਆਹ ਕੰਮ ਕਰਨੇ ਆ, ਉਹ ਕਰਨੇ ਆ।
ਪਰਚਾ ਕਰ ਹੀ ਨਹੀਂ ਰਹੀ ਪੁਲਿਸ,
ਛੱਡੋ, ਇੱਕ ਦਿਨ ਇਸ ਤਰ੍ਹਾਂ ਹੀ ਛੱਡ ਕੇ ਚਲੇ ਜਾਣਾ।
ਲੋਕਾਂ ਨੂੰ ਗੁੰਮਰਾਹ ਕਰ ਰਹੀ ਆ।
ਬੈਠੋ ਮੇਰਾ ਵੀਰ।
ਲਾਰੇ ਲਾਉਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਡੀਐਸਪੀ ਗੁਰੂ ਸਾਹਿਬ ਮੁਰਦਾਬਾਦ।
ਲਓ ਵੀ
ਆ ਜਿਹੜੇ ਪਿੱਛੇ ਨਾ ਮੇਰਾ ਵੀਰ ਅੱਗੇ ਆ ਜਾਓ। ਆਪਾਂ ਮਰਗ ਤੇ ਆਏ ਆ, ਆਪਾਂ ਇਹਨਾਂ ਦਾ ਸਿਆਪਾ ਕਰਨ ਵਾਸਤੇ ਆਏ ਆ, ਨਾ ਕਿ ਪਿੱਛੇ ਤਮਾਸ਼ਾ ਵੇਖਣ ਵਾਸਤੇ। ਉਹ ਗਰਲਾਲ ਜਿੰਨੇ ਜਣੇ ਫਿਰਦੇ ਇੱਥੇ ਅੱਗੇ ਆਓ ਸਾਰੇ ਜਣੇ, ਇੱਥੇ ਅੱਗੇ ਆ ਜਾਓ ਸਾਰੇ ਜਣੇ।
ਡੈੱਡ ਬੋਡੀ ਪਈ ਆ ਗੱਡੀ 'ਚ, ਸਕਾਰਪੀਓ 'ਚ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਲਾਰੇ ਲਾਉਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭਰਾਵੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਸਾਨੂੰ ਤਾਂ ਪਤਾ ਏ ਤੇ ਬੜੀਆਂ ਚਾਲਾਂ ਚੱਲਦੇ ਹੁੰਦੇ ਜੇ। ਕਹਿੰਦੇ ਸੀ ਇੱਕ ਰਾਹ ਖੋਲ ਦੋ, ਸਾਨੂੰ ਜਾ ਲੈਣ ਦਿਓ, ਲੋਕਾਂ ਨੂੰ ਤੰਗ ਨਾ ਕਰੋ। ਤੰਗ ਤਾਂ ਤੁਸੀਂ ਕਰ ਰਹੇ ਜੇ। ਦੱਸੋ ਅਸੀਂ ਹੁਣ ਕਿਹੜੇ ਪਾਸੇ ਜਾਈਏ, ਕੀ ਲਿਆਏ ਹਲ ਤੁਹਾਡੇ ਸਾਹਮਣੇ।
ਜਦੋਂ ਕ੍ਰਾਸ ਪਰਚਾ ਹੁੰਦਾ, ਰੱਖ ਦਿੰਦੇ ਆ ਇਹ।
ਇਹ ਤਾਂ ਰਬਟਾ ਦਿੱਤੀ, ਬਹਿ ਜਾਓ ਮੇਰੇ ਵੀਰੋ। ਤੁਹਾਨੂੰ ਕਿਹਾ ਸੀ ਬੜਾ ਕੁਝ ਕਰਨਾ ਇਹਨਾਂ ਨੇ। ਇਹ ਰਬਟਾ ਆਨਲਾਈਨ ਨਹੀਂ ਪਾਈ ਅਜੇ ਉਹਨਾਂ ਨੇ।
ਕ੍ਰਾਸ ਪਰਚੇ ਦੀ ਰਪਟ ਆਪਾਂ ਨੂੰ ਮਿਲੀ ਸੀ ਚਾਰ ਸੌ ਬਵੰਜਾ ਦੀ।
ਬਹਿ ਜਾਓ, ਬਹਿ ਜਾਓ ਮੇਰਾ ਵੀਰ, ਬਹਿ ਜਾਓ। ਅਜੇ ਤੁਹਾਨੂੰ ਕੋਈ ਇਨਸਾਫ ਨਹੀਂ ਜੇ ਮਿਲਿਆ ਅਜੇ। ਇਹ ਬਿਆਨਾਂ ਦੀ ਰਬਟਾ ਕੱਲੀ ਜਿਹੜੀ ਤੁਹਾਨੂੰ ਉਹਨਾਂ ਕੱਢ ਕੇ ਦੇ ਦਿੱਤੀ ਆ, ਇਹ ਆਨਲਾਈਨ ਨਹੀਂ ਚੜੀ ਅਜੇ। ਪੜਨ ਦਾ ਫਾਇਦਾ ਹੀ ਕੋਈ ਨਹੀਂ ਵੀਰੇ, ਇਹ ਆਨਲਾਈਨ ਬੋਲੂਗੀ ਤੇ ਤਾਂ ਇਹ।
ਜਿਹੜੇ ਬਿਆਨ ਲਿਖੇ ਹੋਏ।
ਬਹਿ ਜਾਓ ਮੇਰਾ ਵੀਰ ਸਾਰੇ ਜਿਹੜੇ।
ਹੱਥ ਜੋੜ ਕੇ ਬੇਨਤੀ ਆ ਸਾਰਿਆਂ ਮੂਹਰੇ, ਬਹਿ ਜਾਓ, ਬਹਿ ਜਾਓ ਵੀਰ, ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ, ਸਾਰੇ ਅੰਦਰ।
ਅੰਗਰੇਜ਼ ਇੱਥੇ ਅੱਗੇ ਆ ਜਾ ਮੇਰਾ ਵੀਰ, ਜੇ ਆ ਗਿਆ ਤੇ। ਆ ਵੀਰੋ ਤੁਹਾਡੇ ਸਾਹਮਣੇ ਹੋਣੇ ਆ ਵੀ ਵੀਰ ਆਪਣਾ ਇੱਕ ਆ ਗਿਆ, ਇਹ ਆਨਲਾਈਨ ਚੈੱਕ ਕਰਦਾ ਸਾਂਝ ਕੇਂਦਰ ਦੇ ਵਿੱਚੋਂ ਵੀ ਵਾਕਈ ਰਪਟ ਬੋਲਦੀ ਹੈ। ਜੇ ਰਪਟ ਬੋਲਦੀ ਹੈ ਤੇ ਬਸ ਠੀਕ ਹੈ। ਆ ਵੇਖੋ ਮੇਰੇ ਵੀਰੋ, ਤੁਹਾਡਾ ਜਿਹੜਾ ਮਿਹਨਤ ਨੂੰ ਬੋਝ ਪੈ ਗਿਆ ਏ, ਜਿਹੜਾ ਤੁਸੀਂ ਚਾਰ ਪੰਜ ਘੰਟੇ ਧਰਨੇ ਤੇ ਬੈਠੇ ਜੇ ਕੱਲ ਦਾ ਇਨਸਾਫ ਲੈਣ ਦੀ ਖਾਤਰ, ਤੁਹਾਨੂੰ ਇਹਨਾਂ ਨੇ ਗੋਂਗਲੂਆਂ ਤੇ ਮਿੱਟੀ ਝਾੜੀ ਹੈ ਤੇ ਅੱਜ ਇਹ ਆਨਲਾਈਨ ਕਰਕੇ ਉਹਨਾਂ ਨੂੰ ਦੇਤੀ। ਅਜੇ ਵੀ ਟਾਲ ਮਟੋਲ ਚੱਲਦਾ ਸੀ, ਇੱਥੇ ਵਿਸ਼ਵਾਸ ਦਵਾਇਆ ਗਿਆ, ਅਜੇ ਵੀ ਟਾਈਮ ਲੱਗਦਾ, ਟਾਈਮ ਲੱਗਦਾ, ਤੇ ਤੁਹਾਡੇ ਸੰਘਰਸ਼ ਨੇ ਜਿੱਤ ਦਵਾਈ ਹੈ। ਆ ਮੇਰਾ ਵੀਰ ਮਾੜਾ ਚੈੱਕ ਕਰ ਲਾ ਇਹਨੂੰ ਕਹੋ, ਆ ਚੈੱਕ ਕਰਨ ਡਿਆ ਆਪ। ਤੇ ਜੋ ਵੀ ਜੋ ਵੀ ਬਿਆਨ ਉਹਨਾਂ ਦੇ ਬੇਟੇ ਨੇ ਲਿਖਾਏ ਨੇ ਵੀ ਮੇਰੇ ਨਾਲ ਕੀ ਕੀ ਕੁਝ ਵਾਪਰਿਆ ਏ, ਉਹ ਸਾਰਾ ਕੁਝ ਏ। ਇਹ ਆਨਲਾਈਨ ਕਹਿੰਦੇ ਸ਼ੋਅ ਹੀ ਨਹੀਂ ਹੋਈ ਅਜੇ ਵੀ। ਬੈਠ ਜਾਓ ਵੀਰੋ, ਬੈਠ ਜਾਓ ਇੱਕ ਵਾਰੀ ਆਰਾਮ ਨਾਲ।
ਬੇਨਤੀ ਹੈ, ਨਾਲੇ ਤਾਂ ਬੈਠੋ, ਨਾਲੇ ਉਹਨਾਂ ਚਿਰ
ਲਓ ਵੀ ਲਾਸ਼ ਪਈ ਆ ਮ, ਇਸ ਗੱਡੀ 'ਚ ਤੇ ਪੁਲਿਸ ਕਰੀ ਜਾਂਦੀ ਆ ਧੱਕਾ, ਕੋਈ ਇਨਸਾਫ ਨਹੀਂ ਦੇ ਰਹੀ, ਲਾਰੇ ਤੇ ਲਾਰਾ ਲਾਈ ਜਾਂਦੀ ਆ।
ਵਾਹਿਗੁਰੂ ਦਾ ਜਾਪ ਹੀ ਕਰ ਲਈਏ। ਸਤਿਨਾਮ ਵਾਹਿਗੁਰੂ, ਸਤਿਨਾਮ
ਅਹ ਜਿੰਨਾ ਟਾਈਮ ਘਰ ਵਾਲਿਆਂ ਦਾ ਕਹਿਣਾ ਵਾ, ਜਿੰਨਾ ਟਾਈਮ ਆਨਲਾਈਨ ਨਹੀਂ ਬੋਲਦਾ ਅਸੀਂ ਧਰਨਾ ਨਹੀਂ ਚੱਕਾਂਗੇ।
ਵਾਹਿਗੁਰੂ,
ਕੁੱਲ ਮਿਲਾ ਕੇ ਵੀਰ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਸੱਤਰ ਅੱਸੀ ਲੱਖ ਦਾ ਘਪਲਾ, ਕੋਈ ਮਾੜੀ ਮੋਟੀ ਗੱਲ ਨਹੀਂ ਗੀ।
ਸਤਿਨਾਮ ਵਾਹਿਗੁਰੂ।
ਸਰਬੱਤ ਨਗਰ ਨਿਵਾਸੀ, ਮਾਈ ਭਾਈ, ਰਿਸ਼ਤੇਦਾਰ, ਦੂਰੋਂ ਨੇੜੋਂ ਆਈਆਂ ਸੰਗਤਾਂ, ਇਲਾਕਾ ਨਿਵਾਸੀ ਸਾਰੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣਾ ਜਿਹੜਾ ਇੱਥੇ ਧਰਨਾ ਲਾਉਣ ਦਾ ਮਕਸਦ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।